ਚੱਕੀ ਚੱਕੀ ਬੁੱਕ ਭਰ ਕੇ ਲਿਆ ਇੱਧਰ।
ਮੌਸਮ ਲਗਾਤਾਰ ਵਿਗੜ ਰਿਹਾ ਹੈਗਾ, ਜਿਹਦੇ ਕਰਕੇ ਕਿਸਾਨ ਪਰੇਸ਼ਾਨ ਹੈਗੇ ਨੇ। ਮੰਡੀਆਂ ਦੇ ਵਿੱਚ ਕਿਸਾਨ ਆਪਣੀ ਫਸਲ ਲੈ ਕੇ ਜਾ ਰਹੇ ਹੈਗੇ ਆ, ਤਾਂ ਦੂਜੇ ਪਾਸੇ ਮੌਸਮ ਲਗਾਤਾਰ ਖਰਾਬ ਹੁੰਦਾ ਨਜ਼ਰ ਆ ਰਿਹਾ ਹੈਗਾ। ਤਾਂ ਲੋਕਾਂ ਨਾਲ ਵੀ ਗੱਲਬਾਤ ਕਰਦੇ ਹੈਗੇ ਆ ਕਿ ਕਿੱਦਾਂ ਦੇਖਦੇ ਹੈਗੇ ਆ, ਕਿਸਾਨ ਕਿਵੇਂ ਦੇਖਦੇ ਹੈਗੇ ਆ। ਅਲੀ ਜੀ, ਕਿਵੇਂ ਦੇਖਦੇ ਹੋ ਕਿ ਮੌਸਮ ਲਗਾਤਾਰ ਖਰਾਬ ਹੋ ਰਿਹਾ ਹੈ, ਹੱਲੇ ਵੀ ਘਣੇ ਬੱਦਲ ਛਾਏ ਹੋਏ ਆ, ਬੂੰਦਾਬਾਂਦੀ ਵੀ ਹੋ ਰਹੀ ਹੈ, ਵਿੱਚੋਂ ਧੁੱਪ ਵੀ ਨਿਕਲ ਰਹੀ ਹੈ, ਹਨੇਰੀ ਵੀ ਚੱਲਦੀ ਪਈ ਹੈਗੀ ਹੈ, ਤਾਂ ਇਹ ਸਾਰੀ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇੱਕ ਹਫ਼ਤੇ ਤੋਂ ਉੱਪਰ ਹੋ ਗਿਆ ਇਹ ਆਪਣੇ ਕਿਸਾਨਾਂ ਦੀਆਂ ਫਸਲਾਂ ਪੱਕ ਚੁੱਕੀਆਂ ਨੇ, ਪਰ ਉਸ ਦੇ ਬਾਵਜੂਦ ਮੰਡੀਆਂ 'ਚ ਵੀ ਜਾ ਚੁੱਕੀਆਂ ਨੇ। ਕਿਸਾਨਾਂ ਨੂੰ ਇੱਕ ਪਾਸੇ ਡਰ ਆ ਵੀ ਸਾਡੀ ਕੋਈ ਫਸਲ ਨਹੀਂ ਚੁੱਕ ਰਿਹਾ, ਦੂਜੇ ਪਾਸੇ ਡਰ ਉੱਤੋਂ ਪਰਮਾਤਮਾ ਦਾ, ਮੀਂਹ ਦਾ, ਗੜੇਮਾਰੀ ਦਾ। ਤਾਂ ਗੜੇਮਾਰੀ ਨਾਲ ਜਿੰਨੀ ਫਸਲ ਪਹਿਲਾਂ ਤਾਂ ਆਪਣੇ ਇਸ ਡਿਸਟ੍ਰਿਕਟ ਨੂੰ ਪਿਛਲੀ ਵਾਰ ਜੋ ਝੋਨਾ ਸੀਗਾ ਉਹਦਾ ਹੜ੍ਹਾਂ ਦਾ ਮਾਰ ਪਈ। ਸਾਲ ਬਾਅਦ ਕਿਸਾਨਾਂ ਦੀ ਪਹਿਲੀ ਵਾਰ ਫਸਲ ਆਈ ਆ, ਪਰ ਫਸਲ ਮੰਡੀਆਂ ਪੂਰੀਆਂ ਭਰੀਆਂ ਪਈਆਂ, ਪਰ ਕਿਸਾਨ ਤਾਂ ਪਹਿਲਾਂ ਹੀ ਬੜੇ ਦੁਖੀ ਨੇ ਕਿਉਂਕਿ ਝੋਨਾ ਮਰ ਗਿਆ, ਕੋਈ ਉਹਨਾਂ ਖਾਣ ਦਾ ਨਹੀਂ, ਕੋਈ ਹੈ ਨਹੀਂ ਸੀ। ਇੱਕ ਸਾਲ ਬਾਅਦ ਆਇਆ, ਪਰ ਹਾਲੇ ਤੱਕ ਕੋਈ ਵੀ।
ਮੌਸਮ ਕਿਵੇਂ ਦਾ, ਮੌਸਮ ਮਾਰ ਮਾਰ ਰਿਹਾ ਹੈਗਾ ਕਿਸਾਨਾਂ ਨੂੰ?
ਹਾਂਜੀ, ਮੌਸਮ ਇਹ ਹੈ ਜੀ ਹੁਣ ਪਰਮਾਤਮਾ ਦੇਖੋ ਰੋਜ਼ ਕਰਾ, ਕੱਲ੍ਹ ਵੀ ਬਾਰਿਸ਼ ਹੋਈ, ਪਰਸੋਂ ਵੀ ਗੜੇਮਾਰੀ ਆ, ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਡਿੱਗਣ ਦੀਆਂ ਪਈਆਂ। ਜੇ ਇੱਕ ਦੋ ਦਿਨ ਇਸੇ ਤਰ੍ਹਾਂ ਹਾਲ ਰਿਹਾ ਤਾਂ ਮੰਡੀਆਂ ਸਾਰੀ ਫਸਲ ਅਤੇ ਕਿਸਾਨਾਂ ਦੀ ਜ਼ਮੀਨਾਂ 'ਚ ਫਸਲ ਰੁਲ ਜਾਵੇਗੀ।
ਹੱਲੇ ਵੀ ਘਣੇ ਬੱਦਲ ਛਾਏ ਹੋਏ ਨੇ।
ਬਿਲਕੁਲ ਜੀ, ਹਾਲੇ ਵੀ ਰਾਤੀ ਵੀ ਬਾਰਿਸ਼ ਹੋਈ ਆ, ਹੁਣ ਵੀ ਸਵੇਰੇ ਵੀ, ਹੁਣ ਵੀ ਸ਼ਾਮ ਤੱਕ ਪੂਰੀ ਸੰਭਾਵਨਾ ਹੁੰਦੀ ਆ।
ਹਾਂ, ਤਾਂ ਬੜਾ ਔਖਾ ਹੋ ਜਾਂਦਾ ਹੈ, ਪੁੱਤਾਂ ਵਰਗੀ ਪਾਲੀ ਫਸਲ।
ਹਾਂਜੀ, ਦੇਖੋ ਜੀ, ਪੁੱਤਾਂ ਵਰਗੀ ਪਾਲੀ ਫਸਲ ਹੈ। ਵੈਸੇ ਤਾਂ 6 ਮਹੀਨਾ ਬਾਅਦ ਆਉਂਦੀ ਆ, ਪਰ ਆਪਣੇ ਇੱਥੇ ਇੱਕ ਸਾਲ ਬਾਅਦ ਫਸਲ ਆ ਰਹੀ ਆ। ਇੱਕ ਸਾਲ ਬਾਅਦ ਜਿਹੜੀ ਆਪਣੀ ਫਸਲ ਹੋਈ ਆ, ਪਰ ਹਾਲੇ ਵੀ ਉਹ ਸਾਰੀ ਆਪਣੇ ਬਾਹਰ ਮੰਡੀਆਂ 'ਚ ਕੁਝ ਰੁਲ ਰਹੀ ਆ, ਜਿਹੜੀ ਖੇਤਾਂ 'ਚ ਖੜੀ ਆ ਉਹਦੇ ਤੇ ਬਾਰਿਸ਼ ਤੇ ਗੜੇਮਾਰੀ ਹੋ ਰਹੀ ਆ।
ਬਿਲਕੁਲ। ਮੌਸਮ ਦਾ ਕੀ ਹਾਲ ਹੈ? ਇਸ ਵੇਲੇ ਵੀ ਘਣੇ ਬੱਦਲ ਛਾਏ ਹੋਏ ਨੇ,
ਹਾਂਜੀ, ਦੇਖ ਸਕਦੇ ਹੋ ਤੁਸੀਂ, 2-3 ਦਿਨ ਹੋ ਗਏ ਇਸੇ ਤਰ੍ਹਾਂ ਬੱਦਲ ਛਾਏ ਹੋਏ ਆ, ਮੀਂਹ ਪੈਂਦਾ, ਗੜੇਮਾਰੀ ਹੋਣ ਡਈ ਆ, ਬਹੁਤ ਬੁਰਾ ਹਾਲ ਆ ਕਿਸਾਨਾਂ ਦਾ ਜੀ।
ਹੁਣ ਵੀ ਹਨੇਰੀ ਵਰਗਾ ਮੌਸਮ ਆ।
ਹਾਂਜੀ, ਬੱਦਲ ਛਾਏ ਹੋਏ ਦੇਖੋ, ਮੀਂਹ ਦੇ ਚਾਂਸ ਆ, ਫਿਰ ਬਾਰਿਸ਼ ਆਈ ਵੀ ਆ ਥੋੜ੍ਹੀ ਜਿਹੀ, ਪਰ ਫਿਰ ਬੱਦਲ ਛਾਏ ਹੋਏ, ਤਿਆਰੀ ਆ।
ਕਿਸਾਨਾਂ ਦੀ ਕਿੰਨੀ ਕੁ ਚਿੰਤਾ ਵੱਧ ਜਾਂਦੀ ਹੈ?
ਬਹੁਤ ਜ਼ਿਆਦਾ ਮੁਸ਼ਕਲ ਆ ਜੀ, ਸਾਰਾ ਕੁਝ ਕਿਸਾਨਾਂ ਫਸਲ ਦੇ ਸਿਰ 'ਤੇ ਹੁੰਦਾ ਜੀ। ਜੇ ਫਸਲ ਹੀ ਨਹੀਂ ਰਹੂਗੀ, ਦੱਸੋ ਕਿਸਾਨ ਕੀ ਕਰੂਗਾ ਵਿਚਾਰਾ ਗਰੀਬ। ਹਾਂਜੀ।
ਤਾਂ ਬਿਲਕੁਲ ਕਿਸਾਨਾਂ ਦੀ ਚਿੰਤਾ ਵੱਧ ਜਾਂਦੀ ਹੈਗੀ ਹੈ ਜਦੋਂ ਮੌਸਮ ਖਰਾਬ ਹੁੰਦਾ ਹੈ। ਇਸ ਵੇਲੇ ਵੀ ਜੇ ਗੱਲ ਕਰੀਏ ਤਾਂ ਮੌਸਮ ਖਰਾਬ ਨਜ਼ਰ ਆ ਰਿਹਾ ਹੈਗਾ, ਘਣੇ ਬੱਦਲ ਨੇ ਉਹ ਛਾਏ ਹੋਏ ਨੇ, ਬੂੰਦਾਬਾਂਦੀ ਵੀ ਹੋ ਰਹੀ ਹੈ, ਤਾਂ ਹਨੇਰੀ ਵੀ ਚੱਲ ਰਹੀ ਹੈ। ਤਾਂ ਕਿਸਾਨ ਫਸਲਾਂ ਦੀ ਕਟਾਈ ਕਰਕੇ ਮੰਡੀਆਂ ਦੇ ਵਿੱਚ ਆਪਣੀ ਫਸਲ ਲੈ ਕੇ ਜਾ ਰਹੇ ਹੈਗੇ ਆ। ਤਾਂ ਕਿਸਾਨਾਂ ਦਾ ਕਹਿਣਾ ਕਿ ਜਲਦ ਤੋਂ ਜਲਦ ਉਹਨਾਂ ਦੀ ਫਸਲ ਉੱਥੋਂ ਚੱਕੀ ਜਾਵੇ। ਤਾਂ ਇਸ ਵੇਲੇ ਤੁਹਾਨੂੰ ਤਸਵੀਰ ਦਿਖਾ ਦੇਣਾ ਚਾਹੁੰਦੇ ਹਾਂ ਕਿ ਇਸ ਵੇਲੇ ਘਣੇ ਬੱਦਲ ਜਿਹੜੇ ਨੇ ਉਹ ਛਾਏ ਹੋਏ ਨੇ। ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਅਲਰਟ ਕੀਤਾ ਹੋਇਆ, ਤੇਜ਼ ਹਵਾਵਾਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਹੈਗੀਆਂ ਨੇ। ਤਾਂ ਰਾਤ ਦੇ ਵੇਲੇ ਵੀ ਕਾਫੀ ਤੇਜ਼ ਹਨੇਰੀ ਚੱਲੀ ਹੈਗੀ ਹੈ ਤੇ ਨਾਲ ਹੀ ਬਾਰਿਸ਼ ਵੀ ਹੋਈ ਹੈ। ਤਾਂ ਹੁਣ ਇਸ ਵੇਲੇ ਦੀ ਜੇ ਗੱਲ ਕਰੀਏ ਤਾਂ ਸਵੇਰੇ ਵੀ ਜਿਹੜੀ ਹੈ ਬੂੰਦਾਬਾਂਦੀ ਹੋਈ ਹੈ, ਹੁਣ ਵੀ ਘਣੇ ਬੱਦਲ ਜਿਹੜੇ ਨੇ ਉਹ ਛਾਏ ਹੋਏ ਆ, ਤੇਜ਼ ਹਵਾਵਾਂ ਚੱਲਦੀਆਂ ਹੈਗੀਆਂ। ਤਾਂ ਕਿਸਾਨਾਂ ਨੂੰ ਜਿਹੜੀ ਚਿੰਤਾ ਹੈ ਉਹ ਬਣੀ ਹੋਈ ਹੈ, ਕਿਉਂਕਿ ਫਸਲ ਪੱਕ ਕੇ ਖੜੀ ਹੋਈ ਹੈ, ਕਈ ਥਾਵਾਂ ਦੇ ਉੱਪਰ ਕਟਾਈ ਹੋ ਗਈ ਹੈ, ਤਾਂ ਹਲੇ ਬਹੁਤ ਜ਼ਿਆਦਾ ਹਿੱਸਾ ਜਿਹੜਾ ਕਟਾਈ ਹੋਣੀ ਬਾਕੀ ਹੈਗੀ ਹੈ। ਤਾਂ ਇਸ ਕਰਕੇ ਕਿਸਾਨਾਂ ਦੀ ਲਗਾਤਾਰ ਮੌਸਮ ਨੂੰ ਲੈ ਕੇ ਚਿੰਤਾ ਵੱਧਦੀ ਜਾ ਰਹੀ ਹੈਗੀ ਹੈ।
ਗੜੇਮਾਰੀ ਨਾਲ ਕਿੰਨਾ ਕੁ ਨੁਕਸਾਨ ਹੁੰਦਾ ਹੈ ਫਸਲਾਂ ਨੂੰ, ਔਰ ਆਪਣੇ ਇੱਧਰ ਏਰੀਆ 'ਚ ਗੜੇਮਾਰੀ ਹੋ ਰਹੀ ਹੈ, ਕਿੰਨਾ ਕੁ ਲੋਕਾਂ ਨੂੰ ਨੁਕਸਾਨ ਹੈ?
ਨਹੀਂ ਜੀ, ਬਹੁਤ ਜੀ ਬਹੁਤ ਗੜੇਮਾਰੀ ਨਾਲ ਬਹੁਤ ਨੁਕਸਾਨ ਹੁੰਦਾ ਜੀ। ਪੱਕਿਆ ਫਸਲ ਹੈ ਜੀ, ਤੇ ਜੇ ਹੁਣ ਪੈ ਗਿਆ ਤੇ ਜ਼ਿਮੀਂਦਾਰ ਦੇ ਪੱਲੇ ਹੀ ਕੱਖ ਨਹੀਂ ਰਹਿ ਜਾਣਾ ਜੀ। ਬਹੁਤ ਟੈਨਸ਼ਨ ਤੇ ਆ ਜ਼ਿਮੀਂਦਾਰ।
ਕਿੰਨੀ ਕੁ ਫਸਲ ਵੱਢੀ ਗਈ ਹੈ ਔਰ ਕਿੰਨੀ ਕੁ ਅਜੇ?
ਅਜੇ ਤਾਂ ਕੁਛ ਵੀ ਨਹੀਂ ਜੀ, ਅਜੇ ਤਾਂ ਮੂਰਤੀ ਕੰਮ ਹੋਇਆ, ਸਭ ਫਸਲ ਬਾਹਰ ਹੀ ਖੜਾ।
ਜੇਕਰ ਗੜੇਮਾਰੀ ਹੋਰ ਹੋਈ ਹੈ, ਮੌਸਮ ਹੋਰ ਖਰਾਬ ਹੁੰਦਾ ਤਾਂ ਕੀ ਨੁਕਸਾਨ ਹੋਏਗਾ?
ਫਿਰ ਤਾਂ ਬਰਬਾਦ ਹੀ ਫਸਲ ਕਰ ਦੇਗਾ ਜੇ ਗੜੇਮਾਰੀ ਪੈ ਗਈ ਤੇ। ਅਜੇ ਤਾਂ ਚਲੋ ਮਹਾਰਾਜ ਬੱਦਲ ਹਨੇਰੀਆਂ ਚੱਲੀ ਜਾਂਦੇ ਨੇ।
ਜੇ ਕੁਝ ਏਰੀਆ 'ਚ ਗੜੇਮਾਰੀ ਹੋਈ ਵੀ ਹੈ ਇੱਧਰਲੇ ਪਾਸੇ ਮਮਦੋਟ ਵਾਲੇ ਏਰੀਆ 'ਚ, ਕਿੰਨਾ ਕੁ ਉਸ ਨਾਲ ਨੁਕਸਾਨ ਹੋਇਆ?
ਹਾਂ, ਬਹੁਤ ਹੋ ਗਿਆ ਨਾ ਜੀ, ਕਣਕਾਂ ਤਾਂ ਉੱਧਰ ਪੱਕੀਆਂ ਜੀ। ਹਾਂਜੀ।
ਕੀ ਨਾਮ ਹੈ ਸਰ ਤੁਹਾਡਾ?
ਸਰਜੀਤ ਸਿੰਘ ਜੀ।
ਕਿਵੇਂ ਵੇਖਦੇ ਮੌਸਮ ਦਿਨੋਂ ਦਿਨ ਬਦਲ ਰਿਹਾ ਤੇ
ਹਾਂਜੀ
ਗੜੇਮਾਰੀ ਹੋ ਰਹੀ ਹੈ, ਕਿੰਨਾ ਕੁ ਨੁਕਸਾਨ ਹੋ ਰਿਹਾ ਔਰ ਅੱਗੇ ਅਗਰ ਜੇ ਹੁੰਦੇ ਤਾਂ ਕੀ ਨੁਕਸਾਨ ਹੋਏਗਾ?
ਕਿਸਾਨਾਂ ਲਈ?
ਜੀ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ। ਗੜੇਮਾਰੀ ਦੇ ਨਾਲ, ਬਹੁਤ ਮੀਂਹ ਦੇ ਨਾਲ ਹਨੇਰੀ ਝੱਖੜ ਆਉਂਦੇ ਨੇ ਤੇ ਕਣਕਾਂ ਦੀ ਬਹੁਤ ਬਰਬਾਦੀ ਹੁੰਦੀ ਹੈ। ਤੇ ਨਾਲ ਸਾਡੇ ਜੀ ਮੁਕਤਸਰ ਏਰੀਏ ਦੇ ਵਿੱਚ ਵੀ ਬਹੁਤ ਜ਼ਿਆਦਾ ਗੜੇ ਪਏ ਨੇ ਤੇ ਬਹੁਤ ਨੁਕਸਾਨ ਹੋਇਆ ਹੈ। ਕਿਸਾਨਾਂ ਦੀ ਚਿੰਤਾ ਬਹੁਤ ਜ਼ਿਆਦਾ ਵੱਧਦੀ ਹੈ। ਫਸਲ ਦੇ ਨਾਲ ਜੀ ਜ਼ਿਮੀਂਦਾਰ ਹੈ, ਜੇ ਫਸਲ ਜੇ ਨੁਕਸਾਨ ਹੁੰਦਾ ਹੈ ਤੇ ਜ਼ਿਮੀਂਦਾਰ ਦੇ ਕੁਛ ਨਹੀਂ ਪੱਲੇ ਪੈਂਦਾ ਜੀ।
ਕਿਵੇਂ ਵੇਖਦੇ ਫਿਰੋਜ਼ਪੁਰ ਦੇ ਕਸਬਾ ਜੀਰਾ, ਮਮਦੋਟ ਤੇ ਮੁੱਦਕੀ ਦੇ ਵਿੱਚ ਵੀ ਕਾਫੀ ਗੜੇਮਾਰੀ, ਉਸ ਨੂੰ ਕਿਵੇਂ ਵੇਖਦੇ ਜੀ?
ਹਾਂਜੀ, ਬਹੁਤ ਜ਼ਿਆਦਾ ਜੀ। ਜੀ, ਬਹੁਤ ਭੈੜਾ ਹਾਲ ਹੁੰਦਾ ਜੀ। ਮੌਸਮ ਬਹੁਤ ਖਰਾਬ ਹੋ ਗਿਆ ਜੀ ਤੇ ਮੀਂਹ ਨੇ ਸਾਰੇ ਇਲਾਕਿਆਂ 'ਚ ਮੀਂਹ ਪਈ ਜਾਂਦਾ ਜੀ। ਆਪਦਾ ਫਿਰੋਜ਼ਪੁਰ ਏਰੀਏ 'ਚ ਮੀਂਹ ਪਿਆ ਜੀ, ਹਨੇਰੀਆਂ ਝੱਖੜ ਚੱਲੇ ਨੇ। ਹਾਲੀ ਮਹਾਰਾਜ ਵੀ ਟਾਈਮ ਦਿੱਤੀ ਆਉਂਦਾ ਜੀ, ਪਰ ਹੁਣ ਮਹਾਰਾਜ ਮਿਹਰ ਕਰੇ ਜੀ।
ਗੜੇਮਾਰੀ ਹੁੰਦੀ ਹੈ ਤੇ ਕਿੰਨਾ ਕੁ ਨੁਕਸਾਨ ਉਹਦਾ ਹੋਏਗਾ?
ਕੀ ਨਾਮ ਹੈ ਸਰ?
ਜੀ, ਨੁਕਸਾਨ ਤਾਂ ਜੀ 100% ਹੋ ਜਾਣਾ ਬੰਦੀ, ਕਣਕ ਦਾ ਰਹਿ ਨਹੀਂ ਕੱਖ ਨਹੀਂ ਜੀ। 10% ਬਚਿਆ ਤੇ ਕੀ ਬਚਿਆ ਜੀ। ਬਹੁਤ ਜ਼ਿਆਦਾ ਨੁਕਸਾਨ ਹੁੰਦਾ ਜੀ ਜੇ ਗੜੇਮਾਰੀ ਹੁੰਦੀ ਹੈ ਜੀ।
ਤੇ ਮੰਡੀਆਂ 'ਚ ਕੀ ਹਾਲ ਹੈ, ਕਣਕ ਵਿਕਦੀ ਹੈ?
ਵਿਕਦੀ ਹੈ ਜੀ। ਪਹਿਲੋਂ 4-5 ਦਿਨ ਔਖੇ ਸੀ ਕਿਸਾਨ, ਹੁਣ ਜੀ ਤੁਲਣ ਲੱਗ ਪਈ ਕਣਕ, ਬਹੁਤ ਵਧੀਆ ਤੁਲੀ ਜਾਂਦੀ ਹੈ।
ਕੀ ਨਾਮ ਹੈ ਸਰ ਤੁਹਾਡਾ?
ਹਰਬੰਸ ਸਿੰਘ ਜੀ।
ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, Jagbani ਟੀਵੀ, ਫਿਰੋਜ਼ਪੁਰ।